Old is gold, ਉਹ ਗੱਲ ਆ ਵੀ hindustan ਆਹ ਵਾਲੇ ਟਰੈਕਟਰ ਨਾ ਅੱਜ ਕੱਲ ਦੇ ਵੀਰ ਭਰਾਵਾਂ ਨੂੰ ਸ਼ਾਇਦ ਨਾ ਪਤਾ ਹੋਵੇ, ਸ਼ਾਇਦ ਸ਼ਾਇਦ ਪਤਾ ਵੀ ਹੋਵੇ, ਏਡੀ ਗੱਲ ਨਹੀਂ, ਕਿਉਂਕਿ ਜਿੱਥੇ ਤੱਕ ਆਈਡੀਆ ਆ ਜਿਹੜੇ ਹੋਣ ਵਾਲੇ ਜਵਾਕ ਜਿਹੜੇ ਦੋ ਹਜ਼ਾਰ ਪੰਜ ਦਸ ਤੋਂ ਬਾਅਦ ਵਾਲੇ ਆ, ਮੇਰੇ ਹਿਸਾਬ 'ਚ ਨਹੀਂ ਪਤਾ ਹੋਣਾ। ਤੇ ਇਹ ਸਾਡੇ ਕਰਨ ਭੁੱਲਰ ਸਾਹਿਬ ਦਾ ਟਰੈਕਟਰ ਆ ਤੇ ਵੀਰ ਨੇ ਏਸੀ ਉਸੀ ਐਨ ਪੂਰੀਆਂ ਰੀਝਾਂ ਲਾਈਆਂ ਤੇ ਇਹਨੂੰ ਸਾਂਭਿਆ ਵੀ ਚੰਗਾ ਰੂਹ ਨਾਲ। ਤੇ ਆਪਣੇ ਨਾਲ ਹੀ ਆ ਵੀਰਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ? ਆ ਜਾਓ ਵੀਰੇ, ਆ ਜਾਓ ਸ਼ੇਰੋ, ਤੁਸੀਂ ਆ ਜਾਓ ਅੰਕਲ।
ਹਾਂਜੀ ਹਾਂਜੀ, ਵਧੀਆ।
ਇਹਨੂੰ ਯਾਰ ਏਸੀ ਲੋਕਾਂ ਨੇ ਤਾਂ ਸਾਂਭ ਤੇ ਬੜੇ ਚਿਰ ਦੇ, ਤੇ ਤੁਸੀਂ ਇਹਨੂੰ ਗਾਂਹ ਅਪਡੇਟ ਕੀ ਕਹਿੰਦੇ ਨੇ ਅਪਡੇਟ ਕਰੀ ਫਿਰਦੇ ਹੋ।
ਬਾਈ ਐਂ ਡੈਡੀ ਦਾ ਸ਼ੌਂਕ ਸੀ ਇਹ ਟਰੈਕਟਰ ਤੇ ਟੋਚਨਾ 'ਚ ਪਹਿਲਾਂ ਲੈ ਕੇ ਜਾਂਦੇ ਹੁੰਦੇ ਸੀ ਇਹਨੂੰ ਤੇ ਬਾਅਦ।
ਅੱਛਾ, ਜਿਹੜੇ ਉਹ ਭਰਾ ਬਜ਼ੁਰਗ ਹੁੰਦੇ ਸੀ ਉਹ ਇਹ ਉਹੀ ਟਰੈਕਟਰ ਆ?
ਹਾਂਜੀ, ਫਾਦਰ ਫਾਦਰ ਸਾਹਿਬ, ਹਾਂਜੀ ਮੇਰੇ। ਹਾਂਜੀ ਹਾਂਜੀ ਹਾਂਜੀ, ਓਪਨਾਂ 'ਚ ਜਾਂਦੇ ਹੁੰਦੇ ਸੀ।
ਅੱਛਾ, ਇਹ ਉਹ ਵਾਲਾ ਟਰੈਕਟਰ ਆ, ਮੈਂ ਵੇਖਿਆ ਉਹਨਾਂ ਨੂੰ।
ਹਾਂਜੀ ਹਾਂਜੀ
ਹਾਂ, ਤੇ ਉਹ ਰੌਣਕੀ ਵੀ ਬੜੇ ਸੀ, ਉਹ ਨਹੀਂ ਆਏ ਅੱਜ।
ਹਾਂਜੀ। ਡੈਡੀ ਯੂਨੀਅਨ ਦੇ ਕੰਮ 'ਚ ਗਏ ਵੇ ਸੀਗੇ ਅੱਜ।
ਜਿਹੜੇ ਵੀਰ ਜਾਣਦੇ ਹੋਏ ਨਾ, ਬਹੁਤ ਰੌਣਕੀ ਇਹਦਾ ਬਾਪੂ ਨਾ, ਮੈਨੂੰ ਨਹੀਂ ਪਤਾ ਵੀ ਉਹ ਟਰੈਕਟਰ ਆ।
ਹਾਂਜੀ ਹਾਂਜੀ ਹਾਂਜੀ।
ਬ- ਦੋ- ਦੋ ਬਜ਼ੁਰਗ ਹੁੰਦੇ ਸੀ ਨਾ, ਇੰਨਾ ਉਹ ਖੁਸ਼ ਦਿਲ ਬੰਦੇ ਸੀ ਨਾ, ਮੈਂ ਕਹਿੰਦਾ ਉਹਨਾਂ ਦੀਆਂ ਵੀਡੀਓ ਪਈਆਂ ਹੋਣੀਆਂ ਨੈਟ ਤੇ ਹਨਾ।
ਰਾ ਹਾਂਜੀ ਹਾਂਜੀ, ਸਾਰੀਆਂ ਪਈਆਂ, ਟੋਚਨਾਂ ਦੀਆਂ ਵੀ ਪਈਆਂ ਤੇ ਊਂ ਵੀ ਡੈਡੀ ਦੀਆਂ, ਕਿਉਂ ਡੈਡੀ ਨੂੰ ਆਏ ਆ ਸ਼ੁਰੂ ਤੋਂ ਸ਼ੌਂਕ ਸੀਗਾ ਤੇ ਸ਼ੌਂਕ ਕਰਕੇ ਡੈਡੀ ਕਹਿੰਦੇ ਇਹ ਤੇ ਤਾਂ ਜਿਹੜਾ ਕੋ ਮਰਜ਼ੀ ਰਾਤ ਨੂੰ ਅਸੀਂ ਜੋ ਪੈਂਦੇ ਆ ਤੇ ਗੱਲਾਂ ਸਾਡੇ hindustan ਦੀਆਂ ਹੀ ਹੁੰਦੀਆਂ।
ਹਾਂ, ਹੂੰ ਹੂੰ ਇਹਦੀਆਂ ਹੁੰਦੀਆਂ, ਲੋਕੀ ਬਾਤਾਂ ਸੁਣਾਉਂਦੇ ਆ ਤਾਂ ਕਿ ਸਾਡੇ ਇਹੀ ਚੱਲਦੀਆਂ ਹੈ।
ਹਾਂਜੀ, ਡੈਡੀ ਮੈਨੂੰ, ਹਾਂ, ਡੈਡੀ ਮੈਨੂੰ ਰਾਤ ਨੂੰ ਐਂ ਕਹਿੰਦਾ ਹੁੰਦਾ, ਐਂ ਐਂ ਨਹੀਂ ਵੀ ਹਨਾ, ਐਂ ਕਹਿੰਦਾ ਹੁੰਦਾ ਵੀ ਐਂ ਕਰਦੇ, ਜੇ ਤੂੰ ਆਹ ਚੀਜ਼ ਲਾਈ ਆ ਤੂੰ ਇਹਨੂੰ ਐਂ ਢੰਗ ਨਾਲ ਲਾ ਲਾ, ਕਿਤੇ ਰੋਕਿਆ ਨਹੀਂ ਮੈਨੂੰ ਕੁਛ ਕਰਨ ਤੋਂ।
ਹੂੰ ਹਾਂ ਹੂੰ
ਤੇ ਹਾਂਜੀ, ਆਪ ਬੜਾ ਸ਼ੌਂਕ ਹੈ ਡੈਡੀ ਨੂੰ।
ਕਿਉਂਕਿ ਬਾਪੂ ਆਪ ਸ਼ੌਂਕੀ, ਮੈਂ ਦੇਖਿਆ ਨਾ, ਮੇਰੀਆਂ ਅੱਖਾਂ ਅੱਗੇ ਤਾਂ ਸੀਨ ਆ ਗਿਆ ਹੁਣ, ਉਹ ਜਿਹੜੇ ਵੀਰ ਭਰਾ ਉਹਨਾਂ ਨੂੰ ਵੇਖਦੇ ਹੋਣਗੇ, ਮਿਲਦੇ ਹੋਣਗੇ, ਕਿਉਂਕਿ ਸਾਡਾ ਵੀ ਬੜੀ ਰੀਤ ਨਾਲ ਪੇਚਾ ਪਿਆ ਭਰਾਵਾ ਜਦੋਂ ਅਸੀਂ ਜਾਂਦੇ ਸੀ ਤਾਂ ਹੁੰਦਾ ਹੀ ਆ ਹਰੇਕ ਦੇ ਮਨ 'ਚ ਡਰ ਵੀ ਉਹ ਐਂ ਕਰੇਗਾ, ਉਹ ਐਂ ਕਰੇਗਾ।
ਹਾਂਜੀ ਹਾਂਜੀ।
ਬੜੀ ਵਾਰੀ ਸਾਡੇ ਪੇਚੇ ਪਏ ਇਹਦੇ ਨਾਲ। ਤੇ ਇਹ ਤੇ ਇਹਦਾ ਕੀ ਕੀਤਾ ਕੁੱਤਾ, ਕੀ ਹਿਸਾਬ ਕਿਤਾਬ ਆ?
ਬਾਈ ਪਹਿਲਾਂ ਟੋਚਨ ਲਾਉਂਦੇ ਹੁੰਦੇ ਸੀ ਇਹਦੇ ਨਾਲ, ਬਾਅਦ ਚ ਤਵੀਆਂ ਮੇਲੇ ਲਾਉਣ ਲਾਉਂਦੇ ਸੀ, ਫਿਰ ਅਸੀਂ ਤਵੀਆਂ ਤੇ ਵੀ ਲਾਏ ਆ, ਉਹ ਜਾਣੀ ਕਿ ਸੱਤ ਅੱਠ ਮੇਲੇ ਲਾਏ ਆ।
ਹੂੰ ਇਹ ਤਵੀਆਂ ਤੇ ਵੀ ਚੱਲਦਾ ਰਿਹਾ, ਉਹ ਨਹੀਂ ਮੈਨੂੰ ਪਤਾ ਟੋਚਨਾ ਤੱਕ। ਹੂੰ
ਤੇ ਉਦੋਂ ਅਸੀਂ ਇਹਦੇ ਇੰਜਣ ਛਪੰਜਾ ਤੀਹ ਦਾ ਲਾਤਾ ਸੀ, ਚੱਕਰ ਚੁੱਕਰ ਜ਼ਿਆਦੇ ਚਾਹੀਦੇ ਸੀ।
ਅੱਛਾ, ਹੋ ਹੁਣ ਕਿਹੜਾ ਇੰਜਣ ਆ?
ਤੇ ਬਾਅਦ ਹੁਣ ਇਹ 'ਚ ਨਵੇਂ hindustan ਦਾ।
ਨਵੇਂ ਵਾਲੇ ਦਾ?
ਹਾਂਜੀ ਹਾਂਜੀ। ਉਹ ਆਇਆ ਨਾ ਪਹਿਲਾਂ, ਬਾਅਦ ਚੋਂ ਅਸੀਂ ਡੈਡੀ ਡੈਡੀ ਦੇ ਪੈਰ ਤੇ ਸੱਟ ਵੱਜ ਗਈ ਸੀ ਤੇ ਡੈਡੀ ਬਾਅਦ ਚੋਂ ਕਹਿੰਦਾ ਵੀ ਆਪਾਂ ਕਰਨਾ ਨੀਗਾ, ਤਵੀਆਂ ਤੁਵੀਆਂ ਦਾ ਛੱਡਤਾ ਸੀਗਾ।
ਠੀਕ। ਹਾਂ। ਹੂੰ ਹੂੰ
ਤੇ ਇੱਕ ਇਹ ਸ਼ੌਂਕ ਨਾਲ ਡੈਡੀ ਦਾ ਬਾਹਲਾ ਰੱਖਿਆ ਹੋਇਆ ਸੀ, ਸਾਨੂੰ ਡੈਡੀ ਕਹਿੰਦਾ ਇਹਨੂੰ ਆਪਾਂ ਰੀਨਲ ਬਣਾ ਕੇ ਰੱਖ ਦੇਣਾ ਆਪਾਂ ਸ਼ੌਂਕ ਵਜੋਂ, ਤੇ ਪੰਗੇ ਪੁੰਗੇ ਲੈਣ ਨੂੰ ਬਾਅਦ ਚੋਂ ਆਹ ਟਰੈਕਟਰ ਆਪਾਂ ਤਿਆਰ ਕਰਤਾ ਸੀ।
ਹੂੰ ਹੂੰ ਇਹ ਵੀ ਤੁਹਾਡਾ ਹੀ ਆ?
ਹਾਂਜੀ ਹਾਂਜੀ
ਇਹ ਉਹੀ ਨਾ ਜਿਹੜਾ ਸਲੋ ਰੇਸ ਤੇ ਟਾਇਰ ਘਮਾਉਂਦਾ?
ਹਾਂਜੀ ਹਾਂਜੀ। ਇਹ ਆਪਣਾ ਸਾਰਾ ਘਰੇ ਇਕੱਠਾ ਕਰਕੇ ਹੀ ਬਣਾਇਆ ਵਾ, ਪਹਿਲਾਂ ਟਰੈਕਟਰ ਨਹੀਂ ਸੀ ਇਹ।
ਅੱਛਾ, ਕਹਿਣ ਦਾ ਮਤਲਬ ਇਹਨੂੰ ਭੁੱਲ ਜਾਈਏ, ਇੰਜਨ ਅੱਡ ਲਿਆਂਦਾ।
ਹਾਂਜੀ ਹਾਂਜੀ। ਇਹ ਬਹੁਤ ਬਹੁਤ ਘੱਟ ਰੇਟ 'ਤੇ ਟਰੈਕਟਰ ਤਿਆਰ ਕੀਤਾ ਤੇ ਪਝੱਤਰ ਹਾਰਸ ਪਾਵਰ ਦਾ, ਜਿੱਥੇ ਮਰਜ਼ੀ ਡਾ ਦਈਏ।
ਹੂੰ ਅੱਛਾ, ਇਹਨੂੰ ਤੁਸੀਂ ਪਚੱਤਰ ਐਚ ਪੀ ਤੱਕ ਇਹਨੂੰ ਤਿਆਰ ਕੀਤਾ ਆ।
ਹਾਂਜੀ ਹਾਂਜੀ।
ਕਿਉਂ ਡਰਾਉਣਾ ਖੜਾ ਹੀ। ਇੰਜਨ ਕਿਹੜਾ ਉਪਰਾ ਕਰ ਗਿਆ?
ਇੰਜਣ ਬਾਈ ਇਹ ਚਾਰ ਬੀ ਚੁਤਾਲੀ ਜੇ ਸੀ ਬੀ ਵਾਲਾ ਇੰਜਣ ਆ, ਕਿਰਲੋਸਕਰ।
ਇਹ ਦਸ ਚਾਲੀ ਜਿਹੜਾ ਆਉਂਦਾ?
ਹਾਂਜੀ, ਸ਼ਾਇਦ ਸਵਰਾਜ ਚ ਨੌ ਸੌ ਅਠੱਤਰ ਚ ਵੀ ਆਇਆ ਬਾਈ ਇਹ ਚਾਰ ਸਿਲੰਡਰ।
ਉਹੀ ਆ ਹੈ ਸ਼ਾਇਦ। ਓਕੇ, ਇਹ ਇਹਦੇ ਇੰਜਨ ਦੇ ਉੱਪਰ ਜਿਹੜੀ ਪਲੇਟ ਲੱਗੀ ਹੁੰਦੀ ਉਹ ਕਿੰਨੇ ਐਚਪੀ ਦੀ ਸੀਗੀ? ਕੁਛ ਸੀਗਾ ਕਿ ਨਹੀਂ?
ਪਲੇਟ ਇਹਦੇ ਲੱਗੀ ਸੀਗੀ ਇੱਥੇ, ਹੁਣ ਦੀਂਦਾ ਨਹੀਂ ਬਾਈ।
ਆ ਰਹੀ ਹੈ ਨਾ, ਦੀਦਾ ਨਹੀਂ ਉੱਤੇ ਹਨਾ। ਤੇ ਇਹ ਲਿਆ ਕੇ ਇੰਜਨ ਫਿਰ ਸਾਰਾ ਓਵਰਆਲ।
ਹਾਂਜੀ ਹਾਂਜੀ। ਇੰਜਣ ਆਪਾਂ ਇਹ ਤੁਹਾਨੂੰ ਮੈਂ ਸਾਰੇ ਹੀ ਦੱਸ ਦਿੰਨਾ, ਪੈਂਤੀ ਹਜ਼ਾਰ ਦਾ ਇੰਜਣ ਲਿਆ ਸੀ, ਦਸ ਹਜ਼ਾਰ ਦਾ ਹਿੱਸਾ ਲਿਆ ਸੀ, ਪੈਂਹਠ ਸੌ ਦਾ ਹਾਊਸਿੰਗ ਲਿਆ ਸੀ, ਪੱਚੀ ਹਜ਼ਾਰ ਦਾ ਗੇਅਰ ਲਿਆ ਸੀ।
ਹੂੰ ਹੂੰ
ਹੁਣ ਮਗਰਾੜ ਆਪਾਂ ਤਾਂ ਲਾਏ ਆ, ਪਿੱਛੇ ਆਪਾਂ ਨੂੰ ਗੇਅਰ ਤੇਲ ਬ੍ਰੇਕਾਂ ਵਾਲਾ ਸਾਈਡ ਗੇਅਰ ਵਾਲਾ ਮਿਲ ਗਿਆ, ਤੇ ਹੁਣ ਉਹ ਜੋੜ ਖੋਲ ਕੇ ਆਪਾਂ ਲਾ ਦੇਣਾ।
ਹੂੰ ਹੂੰ ਪਤੰਦਰ ਉਂਗਲਾਂ ਤੇ ਰੇਤੀ ਫਿਰਦਾ ਵੀ ਆ ਇੰਨੇ ਦਾ, ਇੰਨੇ ਦਾ, ਇੰਨੇ ਦਾ ਹੈ।
ਹਾਂਜੀ, ਇਹ ਆਪਣਾ ਸਾਰਾ ਡੇਢ ਲੱਖ ਚ ਆਪਣੇ ਕੋਲ ਮਗਰਾੜ ਪਏ ਸੀਗੇ ਤੇ ਟਾਇਰ ਪਏ ਸੀਗੇ ਆਪਣੇ ਕੋਲੇ, ਡੇਢ ਲੱਖ ਦੇ ਅੰਦਰ ਅੰਦਰ ਸਾਰਾ ਤਿਆਰ ਹੋ ਗਏ
ਕਿੰਨੇ ਚ ਟੋਟਲ ਫਿਰ ਬਣ ਗਿਆ? ਹਾਂ ਹਾਂ, ਮੈਂ ਨਾ ਪਚੱਤਰ ਚ ਵੀ ਟਰੈਕਟਰ ਲੈਣਾ ਹੋਵੇ ਤੇ ਮੈਨੂੰ ਲੱਗਦਾ ਅਠਾਰਾਂ ਲੱਖ ਦਾ।
ਬਾਈ। ਜਿਹਨੇ ਬੁਹਾਈ ਲੈਣ ਬੁਹਾਈ ਕਰਨੀ ਆ ਬਾ ਮਿਸਤਰੀ ਚੰਗਾ ਹੋਵੇ, ਜਿਹਨੇ ਤੇ ਆਪਣਾ ਬਾਈ ਧੰਮਾ ਖੋਸੇ ਕੋਟਲੇ ਵਾਲਾ ਦੋਨੇ ਟਰੈਕਟਰ ਉਹਨੇ ਤਿਆਰ ਕੀਤੇ ਆ, ਤੇ ਉਹਦੇ ਨਾਲ ਭਰਾਵਾਂ ਵਾਲਾ ਪਿਆਰ ਹੀ ਆ।
ਹੂੰ ਹੂੰ ਓਕੇ, ਵੈਰੀ ਗੁੱਡ ਯਾਰ, ਫਿਰ ਉਹਨੇ ਵੀ ਵਧੀਆ ਤਿਆਰ ਕਰਕੇ ਦਿੱਤਾ ਨਾ।
ਹਾਂਜੀ ਬਾਈ, ਟਾਈਮ ਤਾਂ ਜ਼ਰੂਰ ਲਾਉਂਦਾ, ਪਰ ਐਂ ਨਹੀਂ ਕੋਈ ਕੱਚ ਛੱਡ ਦੂ।
ਹੂੰ
ਅੱਜ ਤਾਈਂ ਕਿਸੇ ਨੂੰ ਜੋ ਸ਼ੋਅ ਸ਼ੂ ਲਾਈ ਹੁੰਦੀ ਹੈ, ਕਿਸੇ ਨੂੰ ਪਤਾ ਨਹੀਂ ਲੱਗਦਾ ਇੱਥੇ ਪਲੇਟ ਲਾ ਕੇ ਲਾਇਆ ਹੋਇਆ।
ਅੱਛਾ, ਇਹਨੂੰ ਸ਼ੋਅ ਫਿਰ ਕਿਹੜੇ ਟਰੈਕਟਰ ਦੀ ਲੁੱਕ ਇਹਨੂੰ?
ਹਾਂਜੀ, ਇੰਟਰਨੈਸ਼ਨਲ ਚਾਰ ਸੌ ਚੁਤਾਲੀ।
ਅੱਛਾ, ਲੁੱਕ ਇਹਨੂੰ ਉਹ ਵਾਲੀ ਦਿੱਤੀ, ਖੱਟੇ ਰੰਗ ਨਾਲ ਪਿਆਰ ਆ।
ਹਾਂਜੀ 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 ਹਾਂਜੀ, ਖੱਟੇ ਨਾਲ ਹੀ ਪਿਆਰ ਆ।
ਸਹੀ ਗੱਲ ਆ। ਇਹਦਾ ਏਸੀ ਵਰਕਿੰਗ ਆ?
ਏਸੀ ਵੀ ਵਰਕਿੰਗ ਆ ਬਾਈ, ਤੇ ਮੂਹਰੇ ਜਿਹੜਾ ਹਿੱਸਾ ਹਾਲੈਂਡ ਦਾ ਲਾਇਆ ਹੋਇਆ, ਤੇ ਚੁੱਲ੍ਹਾ ਇਹਦੇ ਲਾਇਆ ਹੋਇਆ ਦੂਜੇ ਦਾ ਇੰਡੋ ਫਾਰਮ ਦਾ, ਤੇ ਤੇਲ ਬ੍ਰੇਕਾਂ ਕੀਤਾ ਵਾ, ਸਾਈਡ ਗੇਅਰ ਵੀ ਕੀਤਾ ਸੀ, ਉਹ ਕੈਬਨ ਲਾਉਣ ਕਰਕੇ ਲੱਤਾਂ 'ਚ ਵੱਜਦਾ ਸੀ ਲੀਵਰ, ਤੇ ਹੁਣ ਆਪਾਂ ਰੀਨਲ ਕਰਤਾ।
ਹਾਂ। ਅੱਛਾ, ਇਹ ਚੇਂਜ ਕਰਤਾ। ਓਕੇ। ਹਾਂ ਯਾਰ, ਜਿਵੇਂ ਇਹ ਪਿਛਲੇ ਪਾਸਿਓਂ ਕਹਿੰਦੇ ਗੇਅਰ ਦੀਆਂ ਗਰਾਰੀਆਂ ਜਾਂ ਬੜੀ ਛੇਤੀ ਭੋਰਦਾ।
ਅਠਾਰਾਂ ਨਹੀਂ ਬਾਈ, ਆਪਣੇ ਕੋਲ ਅਠਾਰਾਂ ਦੇ ਟਾਇਰ ਪਏ ਆ ਪਿੱਛੇ, ਤੇ ਅੱਜ ਤਾਈਂ ਅਸੀਂ ਜਦੋਂ ਕੈਬਨ ਲਾਉਣਾ ਸੀ ਸਾਰਾ ਖੋਲ ਕੇ ਇੱਕ ਵਾਰੀ ਚੈੱਕ ਕੀਤਾ ਸੀ, ਤੇ ਅੱਜ ਤਾਈਂ ਇੱਕ ਵੀ ਗਰਾਰੀ ਤੇ ਦਾਗ ਵੀ ਨਹੀਂ ਆਇਆ ਸੀ।
ਹਾਂ ਹਾਂ, ਕਿਉਂਕਿ ਇਹ ਟਰੈਕਟਰ ਨਾ ਸਾਡੇ ਕੋਲ ਵੀ ਰਿਹਾ ਨਾ।
ਨਾਲੇ ਆਪਣਾ ਟੋਚਨਾ ਤੇ ਬਹੁਤ ਚੱਲਿਆ ਆਪਣਾ। ਹਾਂਜੀ
ਹਾਂ, ਉਹ ਤਾਂ ਮੈਨੂੰ ਪਤਾ, ਇਹ ਟਰੈਕਟਰ ਸਾਡੇ ਕੋਲ ਵੀ ਰਿਹਾ। ਇਹਦਾ ਜਦੋਂ ਜ਼ੋਰ ਜਿਹਾ ਲਵਾਉਂਦਾ ਸੀ ਨਾ ਦੂਜੇ ਤੋਂ ਤੀਜੇ ਗੇਅਰ ਲੋਚ, ਇਹ ਪਿੱਛੋਂ ਭੋਰ ਦਿੰਦਾ ਸੀ ਸਿਸਟਮ ਜਿਹਾ।
ਹਾਂਜੀ ਹਾਂਜੀ। ਨਹੀਂ ਆਪਣੇ ਤਾਂ ਕੁਦਰਤੀ ਲਾ ਲਓ ਜਾਂ ਕੁਛ ਲਾ ਲਓ, ਤੇ ਆਪਣੇ ਜਾਂ ਇੰਜਨ ਤਾਂ ਜਦੋਂ ਹਾਂ ਟੋਚਨਾ 'ਚ ਜਾਂਦੇ ਹੁੰਦੇ ਸੀ ਆਪਾਂ, ਤੇ ਉਦੋਂ ਇੰਜਨ ਦੀ ਤਾਂ ਅਸੀਂ ਤੇਲ ਵੀ ਨਹੀਂ ਵਧਾਇਆ ਸੀ, ਉਵੇਂ ਹੀ ਚੱਲਦਾ ਸੀ ਰੀਜਨਲੀ ਜਮਾ, ਵੇਟ ਹੀ ਵੇਟ ਹੀ ਅੰਦਰ ਹੀ ਬਸ।
ਇਹਦਾ ਇੰਜਣ ਤਗੜਾ ਸੀ ਜਿੰਨਾ ਕੁ ਅਸੀਂ ਆਪਦਾ ਸੋਚਦੇ ਸੀ। ਹੂੰ ਓਰੀਜਨਲੀ ਮੈਂ ਵੇਟ ਹੀ ਪਾਉਂਦੇ ਸੀ ਜਿਹੜਾ ਪਾਉਣਾ। ਯਾਰ ਬਾਪੂ ਜੀ ਅੱਜ ਹੁੰਦੇ ਨਾ ਤੇ ਆਹ ਵੀਡੀਓ ਤੁਸੀਂ ਐਡੇ ਸ਼ੌਂਕ ਨਾਲ ਵੇਖਣੀ ਸੀ ਨਾ, ਉਹ ਬਾਹਲੇ ਕਾਇਮ ਬੰਦੇ ਆ ਯਾਰ। ਇਹਨੂੰ ਆ ਜਾ ਆਪਣੇ ਅੰਦਰ ਆ ਜਾਈਏ, ਵੇਖੀਏ ਇਹਨੂੰ, ਖੋਲਿਓ ਵੀਰੇ।
ਹਾਂਜੀ
hindustan ਵਾਲੇ।
ਆਪਾਂ ਬਈ ਉਵੇਂ ਫੁਕਰਪਣੇ ਨੂੰ ਹਨਾ ਚੀਜ਼ਾਂ ਨਹੀਂ ਲਾਈਆਂ ਲਾਉਣ ਨੂੰ, ਆਪਾਂ ਡੈਕ ਵੀ ਲਾ ਸਕਦੇ ਜੋ ਡੇਢ ਲੱਖ ਇਹ ਤੇ ਲਾਤਾ, ਤੇ ਆਪਾਂ ਚੀਜ਼ ਉਹ ਕਰੀਦੀ ਆ ਜਿਹਦਾ ਆਪਣਾ ਫਾਇਦਾ ਵੀ ਹੋਵੇ।
ਹਾਂ ਹੂੰ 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 ਜਿੰਨੇ ਦੀ ਚਾਹੀਦੀ।
ਜੇ ਹੁਣ ਆਪਾਂ ਨੂੰ ਕਈ ਕਹਿੰਦੇ ਆ ਹਨਾ ਬਈ ਹੁਣ ਤੁਸੀਂ ਕੈਬਨ ਲਾ ਲਿਆ, ਤਿਆਰ ਕਰ ਲਿਆ, ਬੋਈ ਨਾ ਕਰੋ, ਫਿਰ ਫਾਇਦਾ ਕੀ ਕੈਬਨ ਲਾਏ ਦਾ?
ਹੂੰ ਹੂੰ ਅੱਛਾ, ਇਹ ਵਾਈ ਕਰਦਾ?
ਸਾਰਾ ਕੁਝ ਕਰਦੇ ਆ ਬਾਈ।
ਤੇ ਆਹ ਕੈਬਨ ਉੱਤੋਂ ਹਿਲਦਾ ਹੁਲਦਾ ਤਾਂ ਨਹੀਂ?
ਨਾ ਨਾ, ਜਮੇ ਨਹੀਂ। ਆਪਣਾ ਕੈਬਨ ਵੀ ਹੋਰ ਹਿਸਾਬ ਨਾਲ ਰੱਖਿਆ ਹੋਇਆ, ਖੁੱਲਦਾ ਮਗਰਾੜਾ ਨੇ ਫਿਕਸ ਕੀਤਾ ਵਾ, ਤੇ ਜਦੋਂ ਖੋਲਣਾ ਹੁੰਦਾ ਆਪਾਂ ਥੱਲੜਲੇ ਹਿੱਸੇ ਨਾਲ ਕਿਤੇ ਜੁਆਇੰਟ ਨਹੀਂ ਕੀਤਾ, ਤੇ ਸਣੇ ਮਗਰਾੜ ਚੱਕਿਆ ਜਾਂਦਾ ਤਾਂ।
ਹਾਂ, ਅੱਛਾ, ਉਹ ਜੇਸੀਬੀ ਵਾਂਗੂ ਵੀ ਉਹ ਕੱਲਾ ਇਹਨੂੰ ਚੱਕ ਲਓ, ਜਿਵੇਂ ਜੌਂਡੀਅਰ ਤੇ ਜੇਸੀਬੀ ਦਾ ਚੱਕਿਆ ਜਾਂਦਾ, ਵੀ ਇਹ ਕੱਲਾ ਚੱਕਿਆ ਜਾਂਦਾ।
ਆਪਣੇ ਕੋਲ ਲੋਡਰ ਹੈਗਾ। ਹਾਂਜੀ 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 ਹਾਂਜੀ।
ਮੈਂ ਜਾਵਾਂ ਅੰਦਰ, ਵੇਖੀਏ ਹਿਸਾਬ ਕਿਤਾਬ। ਵਾਹਿਗੁਰੂ।
ਕਲੱਚ ਇੱਕ ਬਈ ਤੜ ਵੀ ਪੂਰੀ ਆ, ਸਾਰਾ ਕੁਝ ਕਲੱਚ ਨੱਪ ਕੇ ਦੇਖੋ, ਸਾਰਾ ਕੁਝ ਲੀਵਰ ਲੂਵਰ ਆਪਣੇ ਆਪ ਦੇ ਫਿੱਟ ਕੀਤੇ ਆ।
ਹੂੰ ਯਾਰ ਜਿਵੇਂ ਜਗ੍ਹਾ ਥੋੜੀ ਜਿਹੀ ਆ ਤੇ ਕੰਮ ਕਰ ਜਾਂਦਾ ਵੀ ਪੂਰਾ ਵਰਕਿੰਗ ਕਰਦਾ।
ਬ੍ਰੇਕਾਂ ਹਾਂਜੀ ਹਾਂਜੀ ਪੂਰਾ ਪੂਰਾ। ਬ੍ਰੇਕਾਂ ਇਹਦੇ ਤੇਲ ਵਾਲੀਆਂ ਲਾਈਆਂ ਕਰਕੇ ਹੁਣ ਆਪਾਂ ਜ਼ਿਆਦਾਤਰ ਅਨੰਦਪੁਰ ਸਾਹਿਬ
ਅੰਦਰ ਆਈ, ਤੈਨੂੰ ਇੱਕ ਚੀਜ਼ ਦਿਖਾਵਾਂ। ਹਾਂਜੀ ਤੁਸੀਂ ਦੱਸੋ।
ਅਨੰਦਪੁਰ ਸਾਹਿਬ ਜਾਂਦੇ ਆ ਹਨਾ, ਆਪਣਾ ਤਾਂ ਜ਼ਿਆਦਾ ਐਂ ਰੱਖਿਆ ਗੱਡੀ ਵਾਂਗੂ ਜਾਈਦਾ।
ਹਾਂ, ਮੈਂ ਆਹ ਚੀਜ਼ ਦੇਖੀਏ, ਜੋ ਮਰਜ਼ੀ ਅੱਗੇ ਰੱਖ ਦੇ, ਦੇਖ ਕਿੱਦਾਂ।
ਹਾਂਜੀ। ਫੋਨ ਫਾਨ ਬਈ ਇੱਥੇ ਚਾਰਜ ਲਾ ਦਈਦੇ ਆ ਤੇ ਬਹੁਤ ਵਧੀਆ ਰਹਿੰਦਾ।
ਹਾਂ, ਪੂਰਾ ਕਮਰਾ ਬਣਾਈ ਫਿਰਦੇ ਪਤੰਦਰਾ ਤੁਸੀਂ ਤਾਂ ਯਾਰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਯਾਰ ਪੂਰੀ ਗੱਲਬਾਤ ਆ ਹਨਾ, ਦੇਖੀ ਆਹ ਤੇ ਯਾਰ ਟੇਬਲ ਹੀ ਸਜਾਈ ਫਿਰਦੇ ਤੁਸੀਂ।
ਹਾਂਜੀ ਹਾਂਜੀ।
ਬਾਪੂ ਵੀ ਸ਼ਾਮ ਦਾ ਇੱਕ ਪ੍ਰਬੰਧ ਵੀ ਕਰੀ ਫਿਰਦਾ ਹੈ।
ਆਪਾਂ ਬਾਕੀ ਨਹੀਂ ਨਹੀਂ, ਅੰਮ੍ਰਿਤਧਾਰੀ ਆ ਆਪਾਂ ਬਈ।
ਪਤਾ ਮੈਨੂੰ, ਮੈਂ ਤਾਂ ਵੈਸੇ ਗੱਲ ਕਰਦਾ।
ਡੈਡੀ ਨੇ ਨਾ ਅੱਜ ਤਾਈਂ ਆਂਡਾ ਮੀਟ ਛਕਿਆ, ਨਾ ਆਪਾਂ ਛਕਿਆ। ਆਪਾਂ ਨੂੰ ਇਹ ਚੀਜ਼ ਦਾ ਡੈਡੀ ਨੇ ਨਸ਼ਾ ਲਾਇਆ ਤੇ ਇਸੇ 'ਚ ਹੀ ਆ।
ਹੂੰ ਹੂੰ ਨਸ਼ੇ ਤੋਂ ਬਚੇ ਹੋ,
ਹਾਂਜੀ ਬਾਈ, ਇਸੇ ਚੀਜ਼ ਦਾ ਨਸ਼ਾ ਹੀ ਆ।
ਕੋਈ ਗੱਲ ਨਹੀਂ, ਚੰਗੀ ਗੱਲ।
ਬਾਕੀ ਐਂ ਨਹੀਂ ਵੀ ਆਪਾਂ ਡੈਡੀ ਤੋਂ ਫੜ ਫੜ ਲਾਈ ਜਾਂਦੇ ਆ।
ਹੂੰ
ਤੜਕੇ ਛੇ ਵਜੇ ਕੰਮ ਤੇ ਉੱਠ ਜਾਈਦਾ, ਰਾਤ ਨੂੰ ਨੌ ਵਜੇ ਕਰੀਦਾ ਘਰੇ ਜੇ।
ਕਾਹਦਾ ਕੰਮ ਕਰਦੇ ਹੋ?
ਆਪਣੀ ਫਲੋਰ ਮਿਲ ਲਾਈ ਵੀ ਆ ਪਿੰਡ, ਕੋਈ ਬੰਦਾ ਨਹੀਂ ਰੱਖਿਆ, ਆਪ ਕਰੀਦਾ ਜਿੰਨਾ ਕਰੀਦਾ।
ਵੈਰੀ ਗੁੱਡ, ਸਵਾਦ ਲਿਆ ਤਾਂ ਜੱਟਾ।
ਹੂੰ। ਆਪਾਂ ਜਦੋਂ ਹੁਣ ਅਨੰਦਪੁਰ ਸਾਹਿਬ ਜਾਂਦੇ ਆ ਬਈ, ਆਪਣੇ ਟਰਾਲੇ ਦੇ ਪਿੱਛੇ ਕੈਮਰਾ ਲਾਇਆ ਹੁੰਦਾ ਤੇ ਇਹ ਚ ਆਪਾਂ ਦਿੰਨੇ ਆ ਪਿੱਛੇ ਕੋਈ ਚੀਜ਼।
ਹੂੰ ਅੱਛਾ ਅੱਛਾ, ਵੀ ਕੈਮਰਾ ਮਗਰ ਲੱਗਾ ਹੁੰਦਾ ਤੇ ਇੱਥੋਂ ਦੇ ਡਿਸਪਲੇ ਦਿਸਦਾ।
ਹਾਂਜੀ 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 ਹਾਂਜੀ, ਸਾਰਾ ਕੁਝ ਚੱਲਦਾ ਜੀ।
ਵੈਰੀ ਗੁੱਡ। ਤੇ ਆਹ ਵੀ ਡਿਸਪਲੇ ਚੱਲਦੀ ਹੈ। ਬੱਲੇ ਤੇਰੇ। ਤੇ ਆਹ ਮੀਟਰ ਮੂਟਰ ਇਹ ਚੇਂਜ ਕਾਹਤੋਂ ਕੀਤੇ?
ਮਿਕਚਰ ਇਹਦੇ ਆਪਾਂ ਵਾਇਰਿੰਗ ਕੀਤੀ ਸੀ ਅਰਜਨ ਦੀ, ਤਾਂ ਕਰਕੇ ਅਰਜਨ ਦਾ ਲਾਤਾ ਇਹ ਆਪਾਂ।
ਹੂੰ ਇਹ ਸਾਰਾ ਕੋਈ ਵਰਕਿੰਗ ਆ।
ਹਾਂਜੀ ਹਾਂਜੀ, ਇੰਜਨ ਨੂੰ ਆਪਾਂ ਕੁਛ ਨਹੀਂ ਕੀਤਾ, ਇੱਥੇ ਤਾਂ ਹੀ ਸੂਈ ਆਉਂਦੀ ਹੈ ਚਾਰ ਹਜ਼ਾਰ ਚੱਕਰ ਤੱਕ।
ਹੂੰ ਬੱਲੇ ਉਹ ਤੇਰੇ। ਤੇ ਆਹ ਗੇਅਰ ਫਿਰ ਇਹਦਾ hindustan ਦਾ ਓਰੀਜਨਲ ਰੱਖਤਾ।
ਇਹ ਹੁਣ ਰੀਜਨਲ ਕੀਤਾ, ਪਹਿਲਾਂ ਆਪਣਾ ਸੈਟ ਕੀਤਾ ਜੀ, ਉਹ ਫਿਰ ਲੱਤਾਂ 'ਚ ਵੱਜਦੇ ਜੋ ਕੈਬਨ ਲਾਤਾ।
ਉਹ ਲੱਤਾਂ 'ਚ, ਹਾਂ, ਬੈਠਣ ਨੂੰ ਵੀ ਪੂਰੀ ਵਧੀਆ ਹੈ ਨਾ ਗੱਲਬਾਤ।
ਬਾਕੀ ਚਲਾਉਣ ਦਾ ਹਾਂਜੀ ਬਹੁਤ ਸਵਾਦ ਆਉਂਦਾ, ਜਿਹੇ ਜੀ ਗੱਡੀ ਚਲਾ ਲਈ ਉਹੇ ਜਿਹਾ ਇਹ ਚਲਾ ਲਈ।
ਆਹ ਕੀ ਹੈ ਰੇਸ?
ਇਹ ਹਾਂਜੀ ਰੇਸ
ਦੇਖ ਕਿੱਡੇ ਹਿਸਾਬ ਤਰੀਕੇ ਨਾਲ ਲਾਇਆ ਸੀ। ਤੇ ਆਹ ਬ੍ਰੇਕਾਂ ਬਰੂਕਾਂ ਇਹਦੀਆਂ ਤਾਂ ਐਵੇਂ ਆਉਂਦੀਆਂ ਨਹੀਂ ਸੀ, ਇਹ ਹਿੱਸਾ ਫਿਰ ਚੇਂਜ ਕਰਕੇ।
ਇਹ ਆਪਾਂ ਨਹੀਂ ਹਿੱਸਾ, ਆਪਾਂ ਤੇਲ ਬ੍ਰੇਕਾਂ ਆਪ ਲਾਈਆਂ ਬਾਈ ਧੰਮੇ ਨੇ, ਤੇ ਉਹ ਆਪਾਂ ਪੈਡਲ ਇਹ ਆਪਾਂ ਅਰਜਨ ਵਾਲੇ ਲਾਏ ਆ ਜਿਹੜੇ ਨੋਵੋ ਨੂੰ ਆਉਂਦੇ ਆ।
ਅੱਛਾ, ਪੈਡਲ ਆ ਗਏ ਫੇਟੇ ਦੇ। ਓਕੇ, ਨੋਵੋ ਨੂੰ ਆਉਂਦੇ ਆ।
ਹਾਂਜੀ ਹਾਂਜੀ,
ਪੂਰਾ ਸੋਚ ਸਮਝ ਕੇ ਬਣਾਇਆ ਨਾ। ਆਇਆ ਥੱਲੇ
ਆਪਾਂ ਬਈ ਆਪਦੇ ਹਿਸਾਬ ਨਾਲ ਤਿਆਰ ਕੀਤਾ, ਜਿੰਨੇ ਜਿਵੇਂ ਆਪਾਂ ਨੂੰ ਕੰਫਰਟੇਬਲ ਹੋਵੇ।
ਜਿਵੇਂ ਤੁਹਾਨੂੰ ਚਾਹੀਦਾ ਸੀਗਾ ਉਦਾਂ ਇਹਦਾ ਹਨਾ, ਵੀ ਕੁਝ ਵੀ ਨਜਾਇਜ਼ ਨਹੀਂ।
ਹਾਂਜੀ ਹਾਂਜੀ
ਅੰਦਰੋਂ ਸਮੈਲ ਆਉਣ ਨੂੰ ਤਾਂ ਹੀ ਫਰੈਗਨੈਂਸ ਬਹੁਤ ਸੋਹਣੀ ਜੀ ਆਈ ਹੈ।
ਹਾਂਜੀ।
ਮੁੰਡੇ ਸ਼ੌਂਕੀ ਆ ਯਾਰ ਸਾਡੇ।
ਜਦੋਂ ਹੁਣ ਅਨੰਦਪੁਰ ਸਾਹਿਬ ਜਾਣਾ, ਉਦੋਂ ਆਪਾਂ ਦੂਰੀ ਤੋਂ ਸਾਰਾ ਤਿਆਰ ਕਰਕੇ ਪੇਂਟ ਪੂੰਟ ਕਰ ਦੇਣਾ ਦੂਰੀ ਤੋਂ।
ਚਾਰਜਰ ਵੀ। ਅੱਛਾ, ਦੁਬਾਰੇ ਜਿੱਥੋਂ ਲੱਥਾ ਕੇ ਸਾਰਾ ਹੀ ਲੱਥਾ ਜਿੱਥੋਂ ਕਿ ਸਾਰਾ ਹੀ ਕਰ ਦਿੰਦੇ ਉਹਨੂੰ?
ਹਾਂਜੀ ਹਾਂਜੀ ਹਾਂਜੀ, ਨਹੀਂ ਸਾਰੇ ਹੀ ਕਰ ਦੇਣਾ ਜੀ।
ਅੱਛਾ, ਸਾਰਾ ਹੀ ਕਰ ਦੇਣਾ।
ਹਾਂਜੀ ਹਾਂਜੀ, ਚਾਰ ਪੰਜ ਸਾਲ ਹੋ ਗਏ ਕੀਤੇ ਨੂੰ।
ਅੱਛਾ, ਵੈਰੀ ਗੁੱਡ ਜੱਟਾ।
ਬਾਕੀ ਆਪਾਂ ਜੇ ਕੋਈ ਕੰਮ ਕਰਨਾ ਹੁੰਦਾ, ਕੋਈ ਬੰਪਰ ਲਾਉਣਾ, ਕੁਛ ਲਾਉਣਾ, ਵੈਲਡਿੰਗ ਸੈੱਟ, ਰੰਗ ਵਾਲੀ ਮਸ਼ੀਨ, ਸਾਰਾ ਕੁਝ ਘਰੇ ਹੀ ਰੱਖਿਆ ਆਪ ਹੀ।
ਇਹ ਹੂੰ ਸਾਰਾ ਕੁਝ ਆਪਦਾ।
ਹਾਂਜੀ ਹਾਂਜੀ,
ਧਰਨੇ ਵੇਲੇ, ਕਿਸਾਨੀ ਧਰਨੇ ਵੇਲੇ ਬਹੁਤ ਮੂਹਰੇ ਰਿਹਾ
ਇਹ ਕਹਿੰਦੇ ਮੂਹਰੇ ਸੀ ਹਨਾ?
ਹਾਂਜੀ, ਉੱਥੇ।
ਆਪਣਾ ਟਰੈਕਟਰ ਮੂਹਰੇ ਹੀ।
ਹਾਂਜੀ ਹਾਂਜੀ, ਉਦੋਂ ਪਿਛਲਾ ਸੀਸਾ ਵੀ ਭੰਨਤਾ ਸੀ ਉਹਨਾਂ ਨੇ, ਗੋਲੀ ਮਾਰੀ ਸੀ, ਡੈਡੀ ਦੇ ਮੋਢੇ ਤੇ ਵੱਜ ਗਈ ਸੀ
ਹੂੰ। ਓਏ ਹੋਏ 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 ਹੋਏ। ਅੱਛਾ, ਉਦੋਂ ਵੀ ਕੈਬਨ ਆਈ ਸੀਗਾ।
ਬਾਅਦ ਚੋਂ। ਹਾਂਜੀ, ਬਾਕੀ ਇੱਕ ਗੱਲ ਹੋਰ ਦੱਸ ਦਿੰਦੇ ਆ ਬਾਈ, ਜਿਹਨੇ ਵੀ ਆ ਕੈਬਨ ਲਵਾਉਣਾ, ਓਰੀਜਨਲ ਗੈਸ ਵਾਲੇ ਸੀਸੇ ਵਾਲਾ ਲਵਾਵੇ।
ਹਾਂ।
ਇੱਕ ਤਾਂ ਇਹ ਤਪਦੇ ਘੱਟ ਆ, ਇੱਕ ਜੇ ਬਾਈ ਚਾਂਸ ਟੁੱਟੇ ਇਹ ਭੁਰਦਾ, ਵੱਜਦਾ ਨਹੀਂ ਸਿੱਧਾ।
ਅੱਛਾ। ਹਾਂ, ਵੱਜਦਾ ਨਹੀਂ।
ਨਹੀਂ।
ਬਹੁਤ ਸੋਹਣਾ ਤਿਆਰ ਕੀਤਾ ਜੱਟਾ। ਪਿੱਛੇ ਆ ਜਾਈਏ, ਪਿੱਛੇ ਵੇਖੀਏ ਕੀ ਹਿਸਾਬ ਕਿਤਾਬ ਆ।
ਹਾਂਜੀ
ਮੈਂ ਕਿ ਮੁੰਡਿਆਂ ਨੇ ਵਿਜ਼ੀਬਿਲਟੀ ਦਾ ਪੂਰਾ ਧਿਆਨ ਰੱਖਿਆ ਯਾਰ। Very good. ਅਠਾਰਾਂ ਦੇ ਟਾਇਰ ਹੀ ਕਾਹਤੋਂ ਪਾਏ ਯਾਰ ਇਹਨੂੰ?
ਬਾਈ, ਇਹ ਪਹਿਲਾਂ ਤਾਂ ਅਸੀਂ ਆਪਣੇ ਸੋਲਾਂ ਦੇ ਸੀਗੇ ਤੇ
ਹਾਂ, ਮਾੜਾ ਜਿਹਾ ਐਂ ਜਿਹੇ ਹੋ ਜਾਈਏ, ਵੀਰਾਂ ਨੇ ਟਰੈਕਟਰ ਵੇਖਣਾ, ਆਪਾਂ ਨੂੰ ਥੋੜੀ।
ਹਾਂਜੀ,
ਮੈਨੂੰ ਗਾਲਾਂ ਵੀ ਕੱਢ ਦਿੰਦੇ, ਕਹਿੰਦੇ ਆਪਦਾ ਹੀ ਵਿਖਾਈ ਜਾਂਦਾ ਹਿਸਾਬ ਕਿਤਾਬ, ਟਰੈਕਟਰ ਵਿਖਾਇਆ ਕਰ, ਵਿਖਾ ਵੀ ਟਰੈਕਟਰ ਮੁੰਡਿਆ।
ਆਪਾਂ ਮੂਹਰੇ ਵੱਡੇ ਟਾਇਰ ਪਾਤੇ ਦਸੰਬਰ ਚ ਪਿਛਲੇ ਸਾਲ, ਤੇ ਉਹਦੇ ਨਾਲ ਫਿਰ ਆ ਉਹ ਹੋਰ ਹੋ ਗਿਆ, ਤੇ ਹੁਣ ਆਪਾਂ ਫਿਰ ਬਾਅਦ ਚ ਅਠਾਰਾਂ ਦੇ ਪਾਤੇ ਪਿੱਛੇ।
ਹੂੰ ਹੂੰ ਫਿਰ ਵਿੱਚੋਂ ਨੀਵਾਂ ਹੋ ਗਿਆ। ਹੂੰ। ਕੁੱਲ ਮਿਲਾ ਕੇ।
ਅਠਾਰਾਂ ਦੇ ਵੀ ਆਪਾਂ ਦੂਜੇ ਲੋਟ ਪਾਏ ਆ ਹਨਾ, ਆਪਾਂ ਰਿਮ ਪੁੱਠੇ ਕਰਕੇ ਪਾਏ ਵੇ ਆ।
ਅੱਛਾ।
ਆਪਾਂ ਐਕਸਲ ਨਹੀਂ ਗਾਂਹ ਕੀਤੇ, ਜੇ ਬਾਹਰ ਕੱਢਣ ਨੂੰ ਰਿਮ ਦੂਜੇ ਲੋਟ ਕਰਕੇ ਪਾਤੇ।
ਹੂੰ
ਜੇ ਆਪਾਂ ਐਕਸਲ ਬਾਹਰ ਕੱਢਾਂਗੇ ਇਹਦੇ ਜਿਹੜਾ, ਹਾਂਜੀ, ਉਹ ਤੇ ਐਕਸਲ ਤੇ ਜ਼ੋਰ ਆਉਂਦਾ,
ਹੂੰ ਉਹ ਤੇ ਜ਼ੋਰ ਆਊ। ਇੱਕ ਚੀਜ਼ ਤੈਨੂੰ ਦੱਸਾਂ ਸੀਪੇ, ਇਹ ਟਰੈਕਟਰ ਜਿਵੇਂ ਅੱਜ ਕੱਲ ਮੁੰਡੇ ਉਹ ਨਟ ਖੋਲ ਕੇ ਨਹੀਂ ਟਾਇਰ ਬਾਹਰ ਕੱਢਦੇ, ਇਹਦੇ ਆਹ ਦੇਖ ਐਕਸਲ ਦਿਖਾਈ ਇੱਥੋਂ, ਆਹ ਕੱਟ ਕੱਢੋ, ਆਹ ਨਟ, ਜਿੰਨਾ ਮਰਜ਼ੀ ਟਾਇਰ ਭਾਵੇਂ ਇੱਧਰ ਲੈ ਜਾ ਇਹਦਾ, ਜਿੰਨਾ ਮਰਜ਼ੀ ਬਾਹਰ ਆਪਾਂ ਕੱਢਦੇ ਨੀ ਹੁਣ ਉਹ ਨਟਾਂ ਤੋਂ, ਇਹਦੇ ਤੋਂ ਜਿੰਨੇ ਮਰਜ਼ੀ ਅੰਦਰ ਬਾਹਰ ਕਰ ਲਾ ਤੂੰ।
ਜਿੰਨਾ ਮਰਜ਼ੀ ਬਾਹਰ ਕੱਢ ਲਈਏ। ਇਹਦਾ ਬਾਈ ਉਦੋਂ ਜੋ ਟੋਚਨਾ ਮੌਕੇ ਡੈਡੀ ਉਹਨੇ, ਮੈਂ ਤਾਂ ਉਦੋਂ ਛੋਟਾ ਜਿਹਾ ਹੁੰਦਾ ਸੀ, ਮੈਂ ਵੀ ਕੋਈ ਮੇਲਾ ਨਹੀਂ ਛੱਡਿਆ, ਨਾਲ ਜਾਂਦਾ ਹੁੰਦਾ ਸੀ।
ਹੂੰ ਹੂੰ ਨਾਲ ਹੀ ਸੀ।
ਤੇ ਡੈਡੀ ਨੇ ਉਦੋਂ ਆਏ ਹੁੰਦੇ ਓਪਨ ਵੇਟ ਹੁੰਦਾ ਸੀ ਵੀ ਬਾਹਰ ਨਹੀਂ ਦਿਸਣਾ ਚਾਹੀਦਾ, ਅੰਦਰ ਜਿੰਨਾ ਮਰਜ਼ੀ ਭਰ ਲਿਆ।
ਹੂੰ ਜਿੰਨਾ ਮਰਜ਼ੀ ਭਰ ਦੋ।
ਤੇ ਉਦੋਂ ਇਹਦਾ ਵਜਨ ਬਾਨਵੇਂ ਕੁਆਂਟਲ ਕਰਤਾ ਸੀ।
ਬੱਲੇ ਬੱਲੇ ਬੱਲੇ, ਬਾਨਵੇਂ ਕੁਇੰਟਲ ਤੇਰਾ ਭਲਾ।
ਹਾਂਜੀ, ਹਜੇ ਵੀ ਆਪਣੇ ਕੋਲੇ ਉਹ ਸਮਾਨ ਪਿਆ, ਇੱਕ ਜੋੜੀ ਟਾਇਰਾਂ ਦੀ ਭਰੀ ਪਈ ਹੈ, ਸਤਾਈ ਕੁਆਂਟਲ ਦਾ ਇੱਕ ਟਾਇਰ ਸੀ ਉਦੋਂ।
ਓਏ ਹੋਏ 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 ਹੋਏ,
ਉਹ ਡੈਡੀ ਦੇ ਲੱਤ ਤੇ ਵੀ ਡਿੱਗ ਪਿਆ ਸੀ ਬਾਅਦ ਚੋਂ।
ਆ ਸਾਨੂੰ ਕਹਿੰਦਾ ਚੱਕ ਕੇ ਦਿਖਾ,
ਨੈਕਸਟ ਲੈਵਲ ਦੀਆਂ ਗੱਲਾਂ ਹੋ ਗਈਆਂ।
ਹਾਂਜੀ
ਸਾਨੂੰ ਟੀਚਰ ਕਰਦਾ ਸੀ ਚੱਕ ਕੇ ਦਿਖਾ।
ਉਹ ਮਾ ਮੇਰੀ ਗੱਲ ਸੁਣੀ, ਹੁਣ ਤਾਂ ਟੋਚਨ ਹੋ ਗਏ ਬੰਦ, ਵੈਸੇ ਤਾਂ ਕੋਈ ਗੁਣ ਦਿੰਦਾ ਨਹੀਂ।
ਹਾਂਜੀ ਹਾਂਜੀ।
ਬਹਿਰੀਆਂ ਦੀਆਂ ਗੋਲੀਆਂ ਗਾਲੀਆਂ ਜਿੰਨਾ ਕੁ ਪਾਉਂਦੇ ਹੁੰਦੇ ਸੀ, ਗਾਰਾ ਗੂਰਾ ਜੋ ਵੀ, ਤੁਸੀਂ ਕਿਹਦੇ ਨਾਲ ਭਾਰੇ ਕੀਤੇ ਸੀ ਉਹ ਕਿ ਰਿਮ ਬਣਵਾਏ ਸੀ?
ਨਹੀਂ, ਆਪਾਂ ਤਾਂ ਬਾਈ ਲੋਹਾ ਹੀ ਪਾਇਆ ਸੀ ਟਾਇਰਾਂ 'ਚ ਤੇ ਨਹੀਂ ਨਹੀਂ ਹੋਰ ਹੁੰਦਾ ਸੀ, ਆਪਣਾ ਆਪ ਦਾ ਤਿਆਰ ਕਰੀ।
ਲੋਹਾ ਮੈਂ ਉਹੀ ਬੈਰਿੰਗ ਦੀਆਂ ਗੋਲੀਆਂ ਜਾਂ ਹੋਰ ਕੁਛ ਲਾ ਲਾ ਹੋਰ
ਹਜੇ ਵੀ ਆਪਣੇ ਕੋਲੇ ਇਹੋ ਜਿਹਾ ਸਮਾਨ ਪਿਆ ਜਿਹੜਾ ਕਿਸੇ ਨੇ ਹਜੇ ਤਾਈਂ ਦੇਖਿਆ ਨਹੀਂ।
ਹੂੰ
ਉਹ ਵਿੱਚ ਟਾਇਰਾਂ ਦੇ ਹਵਾ ਰਹੂ ਤੇ ਚਾਰ ਕੁਆਂਟਲ ਟਰੈਕਟਰ ਦਾ ਟਾਇਰਾਂ ਤੋਂ ਵਜਨ ਵੱਧ ਜਾਂਦਾ।
ਸੋਚਿਆ ਨਹੀਂ। ਹੂੰ ਤੇਰਾ ਭਲਾ ਜੇ ਤੇਰਾ।
ਸਮਾਨ ਹਜੇ ਸਾਰਾ ਹੀ ਪਿਆ, ਯਾਨੀ ਕਿ ਕੰਮ ਛੱਡਦਾ।
ਪਿੰਡ ਜਾਵੇਂ ਨਾ ਟੋਚਨ ਟਾਚਨ ਪਾ ਲਿਆ ਜੇ, ਪੁਰਾਣੇ ਗਾੜੂ ਆ
ਤੇ ਹਾਂਜੀ
ਹੰਡੇ ਹੋਏ ਆ ਹਨਾ। ਹੋਰ ਹੀ ਆ ਬਾਬਾ।
ਯਾਰ ਉਹ ਪਾਇਆ ਸੋਲਾਂ ਫੁੱਟਾ ਟਰਾਲੇ ਦੇ ਸਾਰੇ ਟਰੈਕਟਰ ਦੀ ਧੂ ਕੇ ਲੈ ਗਿਆ, ਚਾਰ ਦਾ ਭਰਿਆ ਹੋਇਆ।
ਹਾਂਜੀ।
ਹਾਂ, ਇਹਨੇ ਕਿਤੇ ਅੜਨਾ ਪਤੰਦਰ ਨੇ।
ਅੜਦਾ ਹੀ ਨਹੀਂ।
ਨਹੀਂ, ਇਹ ਕੁਦਰਤੀ ਲਾ ਲਓ, ਜਿੱਦਾਂ ਦਾ ਆਪਣੇ ਘਰੇ ਆਇਆ ਸਾਡੇ ਦਿਨ ਤਾਂ ਨੂੰ ਹੀ ਲੱਗਿਆ, ਥਾਂ ਠਾਂ ਨਹੀਂ ਕੀਤੇ ਇਹਨੇ।
ਹਾਂ, Very good. ਲਾਣੇਦਾਰ ਵੀ ਤਾਂ ਹੀ ਲਿਖਿਆ।
ਇੱਕ ਹਾਂਜੀ, ਤਾਂ ਹੀ ਇਹ ਡੈਡੀ ਡੈਡੀ ਆ ਹੁਣ ਆਪਣਾ, ਤੇ ਇਹ ਵੀ ਪਿਓ ਦੇ ਸਮਾਨ ਹੀ ਆ। ਇੱਕ ਆਪਾਂ ਹੋਰ ਗੱਲ ਦੱਸਦੇ ਆ, ਹੁਣ ਜਿੱਥੇ ਸਾਨੂੰ ਕੋਈ ਨਹੀਂ ਜਾਣਦਾ ਤੇ ਜਦੋਂ ਅਸੀਂ ਜਾ ਕੇ ਨਾਂ ਲੈ ਦਿੰਨੇ ਆ, ਸਾਡਾ ਦੂਣਾ ਮਾਣ ਕਰਨ ਲੱਗ ਜਾਂਦੇ ਆ।
ਹੂੰ ਹੂੰ ਇਹਨੂੰ ਜਾਣਦਾ।
ਤੁਹਾਨੂੰ ਇੱਕ ਗੱਲ ਦੱਸਦੇ ਆ, ਅਸੀਂ ਉਹ ਟਰੈਕਟਰ ਤੇ ਮਲਚਰ ਲੈਣ ਗਏ ਲੁਧਿਆਣੇ ਏਰੀਏ 'ਚ, ਤੇ ਉੱਥੇ ਬਹਿ ਕੇ ਅਸੀਂ ਗੱਲਾਂ ਬਾਤਾਂ ਕਰੀ ਗਏ।
ਹੂੰ ਹੂੰ।
ਬਾਕੀ ਉਹ ਬਾਈ ਕਹਿੰਦੇ ਯਾਰ ਤੇਰਾ ਟਰੈਕਟਰ ਦੇਖਿਆ ਲੱਗਦਾ, ਡੈਡੀ ਨੂੰ ਕਹਿੰਦੇ।
ਹੂੰ
ਡੈਡੀ ਕਹਿੰਦਾ ਵੀਡੀਓ ਵੂਡੀਓ ਪਾਉਂਦੇ ਆ ਤੇ ਟੋਚਨਾ 'ਚ ਜਾਂਦਾ ਹੁੰਦਾ ਸੀ hindustan। ਜੋ hindustan ਦਾ ਨਾਂ ਲਿਆ, ਅੱਛਾ ਬਾਈ ਉਹ ਜਿਹੜਾ ਟੋਚਨਾ 'ਚ ਜਾਂਦਾ ਹੁੰਦਾ ਸੀ?
ਹੂੰ।
ਤੇ ਡੈਡੀ ਕਹਿੰਦਾ ਹਾਂ। ਤੇ ਬਾਈ ਉੱਥੇ ਨਾ ਪੈਸੇ ਦੀ ਵੈਲਿਊ ਜ਼ੀਰੋ ਹੋ ਗਈ।
ਜ਼ੀਰੋ।
ਤੇ ਬਾਅਦ ਚੋਂ ਜਿੰਨਾ ਰੇਟ ਕੀਤੇ ਬਹੁਤ ਜਾਇਜ਼ ਰੇਟ ਸੀਗਾ, ਤੇ ਉਦੋਂ ਬਾਅਦ ਬਾਈ ਨੇ, ਬਾਈ ਕਹਿੰਦਾ ਤੇਰੇ ਨਾਲ ਰੇਟ ਹੀ ਨਹੀਂ ਕਰਨਾ।
ਹੂੰ। ਆਏ ਓਏ, ਆ ਖੱਟਿਆ।
ਹੁਣ ਸਾਨੂੰ ਕੋਈ ਨਹੀਂ ਜਾਣਦਾ, ਆਹ ਚੀਜ਼ ਖੱਟੀ ਆ। ਜਿਹੜੇ ਕਹਿੰਦੇ ਆ ਨਾ ਵੀ ਲੋਹੇ ਤੇ ਪੈਸਾ ਲਾਇਆ ਬੋਲਦਾ ਨਹੀਂ, ਬਾਈ ਜੇ ਸ਼ੌਂਕ ਨਾਲ ਲਾਵਾਂਗੇ ਤਾਂ ਬੋਲੂਗਾ।
ਹੂੰ, ਬੋਲਦਾ ਬੋਲਦਾ ਬੋਲਦਾ।
ਇੱਕ ਐਂ ਆ ਤਕੜਾ ਬੰਦਾ ਪੈਸਾ ਲਾ ਲੂ ਬਈ, ਉਹ ਸ਼ੌਂਕ ਨਹੀਂ ਹੁੰਦਾ।
ਹੂੰ
ਜੇ ਮਾੜਾ ਬੰਦਾ ਕਿਸੇ ਕੋਲੇ, ਆਪਾਂ ਐ ਨਹੀਂ ਕਹਿੰਦੇ, ਜੇ ਕਿਸੇ ਕੋਲੇ ਸਿੰਪਲ ਟਰੈਕਟਰ ਆ ਨਾ, ਜੇ ਨਿੱਤ ਉੱਠ ਕੇ ਲੀੜਾ ਮਾਰਦਾ, ਉਹ ਸ਼ੌਂਕ ਹੁੰਦਾ।
ਹੂੰ ਹੂੰ ਹੂੰ। ਵੀ ਵਾਹਿਗੁਰੂ ਉਹਨੂੰ ਫਲ ਲਾਉਂਦਾ।
ਹਾਂ, ਜੇ ਆਪਾਂ ਹੁਣ ਮੰਨ ਲਓ ਪੈਸਾ ਲਾ ਕੇ ਤਿਆਰ ਕਰ ਲਿਆ ਜੇ ਤੇ ਕੱਪੜਾ ਹੀ ਨਾ ਮਾਰਿਆ, ਉਹ ਕੀ ਫਾਇਦਾ?
ਹੂੰ। ਕੀ ਫਾਇਦਾ, ਉਹ ਸ਼ੌਂਕ ਨਹੀਂ ਹੁੰਦਾ, ਚੀਜ਼ ਖਰਾਬ ਹੋਈ ਜਾਵੇ ਖੜੀ ਖੜੀ।
ਸਹੀ ਗੱਲ, ਉਹ ਸ਼ੌਂਕ ਨਹੀਂ ਹੁੰਦਾ ਬਾਈ। ਜੇ ਆਪਣਾ ਸਿੰਪਲ ਹੀ ਆ, ਭਾਵੇਂ ਕੁਛ ਨਾ ਕੀਤਾ ਹੋਵੇ, ਕੱਲਾ ਆਪਣਾ ਸੈਂਪਲ ਖੜਾ, ਆਪਾਂ ਨਿੱਤ ਸਾਫ਼ ਕਰਦੇ ਹਾਂ, ਉਹ ਬੰਦੇ ਨੂੰ ਸ਼ੌਂਕ ਆ।
ਹੂੰ।
ਜੇ ਸ਼ੌਂਕ ਵਾਲਾ ਬੰਦਾ ਪਰ ਕਰੂ,
ਮੁੰਡੇ ਨੇ ਲੱਖ ਰੁਪਏ ਦੀ ਗੱਲ ਕੀਤੀ, ਜਿਹੜੇ ਵੀਰਾਂ ਕੋਲੇ ਘਰੇ ਟਰੈਕਟਰ ਖੜੇ ਆ ਨਾ।
ਪੈਸੇ ਨਾਲ ਸ਼ੌਂਕ ਨਹੀਂ ਹੁੰਦਾ ਕੋਈ, ਭਾਵੇਂ ਜਮਾ ਸਿੰਪਲ ਹੋਵੇ ਤੇ ਸ਼ੌਂਕ ਸ਼ੌਂਕ ਐ ਸਿੰਪਲ ਤੇ ਵੀ ਸ਼ੌਂਕ, ਜੇ ਬੰਦਾ ਕੇਅਰ ਕਰਦਾ ਨਾ ਚੀਜ਼ ਦੀ, ਉਹ ਸ਼ੌਂਕ ਹੁੰਦਾ।
ਹਾਂ ਹਾਂ। ਹੂੰ। ਸ਼ੌਂਕ ਉਹ ਹੁੰਦਾ ਵੀ ਚੀਜ਼ ਦੀ ਆਪਦੀ ਦੀ ਸਾਂਭ ਕਰੋ।
ਸਹੀ ਗੱਲ ਹੈ।
ਲਓ ਜੀ, ਵੀਰ ਨੇ ਟਰੈਕਟਰ ਬਹੁਤ ਸੋਹਣਾ ਲਾਣੇਦਾਰ ਸਾਂਭਿਆ ਤੇ ਆਹ ਵੀਰ ਨੇ ਡੇਢ ਲੱਖ 'ਚ ਸਾਰਾ ਤਿਆਰ ਕੀਤਾ।
ਹਾਂਜੀ ਹਾਂਜੀ।
ਤੇ ਇਹ ਚ ਸਾਰੀ ਉਮਰ ਹੀ।
ਇੱਕ ਆਪਾਂ ਹੋਰ ਗੱਲ ਦੱਸ ਦਿੰਨੇ ਆ, ਕਈ ਜਿਵੇਂ ਵੀਰ ਭਰਾ ਭੱਜਦੇ ਕਰਦੇ ਆ ਜਾਂ ਚੱਕਰ ਵਧਾਉਂਦੇ ਆ, ਜਿਹੜੇ ਟਰੈਕਟਰ ਦਾ ਪਿਸਟਨ ਜ਼ਿਆਦਾ ਵੱਡਾ, ਉਹ ਬਈ ਚੱਕਰ ਨਾ ਦਿਓ, ਐਵੇਂ ਨੁਕਸਾਨ ਹੋਊ।
ਹਾਂਜੀ। ਹੂੰ ਹੂੰ
ਕਿਉਂ ਛੋਟੇ ਪਿਸਟਨ ਬਣੇ ਹੁੰਦੇ ਆ ਚੱਕਰਾਂ ਵਾਸਤੇ, ਜਿਹਦਾ ਵੱਡਾ ਹੋਊ ਉਹਦਾ ਕੰਪਰੈਸ਼ਰ ਵੱਧ ਬਣੂਗਾ ਤੇ ਉਹਨੇ ਵਾਲ ਬਈ ਝੱਲਣੇ ਆ, ਉਹਨੇ ਕੁਛ ਨਹੀਂ ਝੱਲਣਾ ਬਈ।
ਹੂੰ। ਉਹਨੇ ਹਾਂ, ਉਹਨੇ ਕੋਈ ਨਾ ਕੋਈ ਤੋੜਨਾ ਹੀ ਆ। ਹਾਂ, ਉਹਨੇ ਤੋੜਨਾ ਹੀ ਆ ਕੋਈ ਨਾ ਕੋਈ।
ਹੁਣ ਆ ਆਪਣਾ ਟਰੈਕਟਰ ਚੱਕਰ ਜ਼ਿਆਦਾ ਰਿਹਾ, ਇਹਨੂੰ ਆਪਾਂ ਤਿੰਨ ਹਜ਼ਾਰ ਤੋਂ ਵੱਧ ਦਿੰਦੇ ਨਹੀਂ।
ਇਹਦੇ ਦੇ ਦਿੰਦੇ ਹੋ।
ਇਹਦੇ ਇਹ ਲੈਂਦਾ, ਇਹ ਚ ਅਠਾਨਵੇਂ ਬੋਰ ਆ
ਇਹ ਕਿਹਦਾ ਇੰਜਨ ਦੱਸਿਆ ਸੀ?
hindustan ਦਾ। ਸਾਨੂੰ ਬਾਈ ਨੇ ਜਿਹਦੋਂ ਆਪਾਂ ਇੰਜਨ ਲਿਆ, ਉਹਦੇ ਨਾਲ ਬਹੁਤ ਲਿਆ ਜਾਂ ਪਟਿਆਲੇ ਵਾਲੇ ਨਾਲ, ਤੇ ਉਹਦੇ ਨਾਲ ਉਹਨੇ ਵੱਡੇ ਪਿਸਟਨ ਦਿੱਤੇ ਸੀ, ਸੋਨਾਲੀਕਾ ਵਾਲੇ ਪੈ ਜਾਂਦੇ ਇਹ ਚ, ਤੇ ਅਸੀਂ ਪਾਏ ਨਹੀਂ।
ਹੂੰ ਹੂੰ ਹੂੰ
ਜੋ ਚੱਕਰ ਆ, ਇਹ ਚੱਕਰਾਂ 'ਚ ਰੇਸ ਕੱਢਣੀ ਇਹਨੇ।
ਹੂੰ। ਲਓ ਜੀ, ਵੀਰੇ ਦੇ ਟਰੈਕਟਰ ਤੁਸੀਂ ਦੇਖ ਹੀ ਲਿਆ, ਬਹੁਤ ਸੋਹਣੇ ਯਾਰ, ਰੂਹ ਖੁਸ਼ ਹੋ ਗਈ। ਬਾਪੂ ਦਾ ਨਾਂ ਸੁਣ ਕੇ ਤਾਂ ਵੈਸੇ ਹੀ ਹੋ ਗਈ, ਕਿਉਂਕਿ ਫਿਰ ਤੁਸੀਂ ਕਹਿਣਾ ਵੀਡੀਓ 'ਚ ਮੈਂ ਤਿੰਨ ਚਾਰ ਵਾਰੀ ਜ਼ਿਕਰ ਕਰਤਾ, ਮੈਂ ਪਰਸਨਲੀ ਵੇਖਿਆ ਉਹਨਾਂ ਨੂੰ, ਮਿਲਿਆ, ਕਿਉਂਕਿ ਜਦੋਂ ਅਸੀਂ ਟੋਚਨ ਟਾਚਨ ਪਾਉਂਦੇ ਹੁੰਦੇ ਸੀ ਨਾ, ਉਦੋਂ ਮਿਲਦੇ ਰਹੇ ਆ, ਜਾਣਦੇ ਆ।
ਬਾਕੀ ਬਈ ਡੈਡੀ ਨੇ ਐਂ ਸਿਖਾਇਆ ਵੀ ਟਰੈਕਟਰਾਂ 'ਚ ਆਪਦਾ ਜਿਹੜਾ ਕੋਈ ਮਰਜ਼ੀ ਕਰੀਏ, ਕਿਸੇ ਨਾਲ ਜਿੱਦਣਾ ਨਹੀਂ।
ਹਾਂ, ਨਹੀਂ ਜਿੱਦਣਾ
ਆਪਾਂ ਨਾ ਕਿਤੇ ਅੱਜ ਤਾਈਂ ਜਿੱਦੇ ਆ, ਇਹ ਆਪਣਾ ਪਿੰਡ 'ਚ ਲਾ ਲਓ, ਕਿਤੇ ਲਾ ਲਓ, ਰਿਕਾਰਡ ਰਿਹਾ।
ਕਿਸੇ ਵੀ ਫੀਲਡ 'ਚੋਂ ਨਾ ਜਦੋਂ ਕੱਲਾ ਟਰੈਕਟਰ ਨਹੀਂ।
ਹਾਂਜੀ, ਜਿੱਦਣ ਦਾ ਫਾਇਦਾ ਹੀ ਨਹੀਂ ਬਾਈ। ਆਪਾਂ ਨੂੰ ਪਤਾ ਆਪਣੀ ਚੀਜ਼ 'ਚ ਕੀ ਆ, ਬਸ ਠੀਕ ਆ।
ਹਾਂ, ਕੀ ਆ, ਹਾਂ,
ਆਪਦੇ ਆਪਾਂ ਵਾਹੀ ਖਾਤਰ ਤੇਲ ਬਚਾਵੇ, ਆਪਾਂ ਨੂੰ ਤਾਂ ਇਹੀ ਚਾਹੀਦਾ, ਹੋਰ ਆਪਾਂ ਨੂੰ ਕੁਝ ਨਹੀਂ ਚਾਹੀਦਾ।
ਨੀਵੇਂ ਹੋ ਕੇ ਚੱਲੋ।
ਸਹੀ ਗੱਲ ਹੈ।
ਉਹ ਕਹਾਵਤ ਬਹੁਤ ਸਿਆਣਿਆਂ ਤੋਂ ਆਪਾਂ ਸੁਣਦੇ ਆਏ ਆ, ਆਕੜ ਜਾਂਗੇ ਤਾਂ ਟੁੱਟ ਜਾਂਗੇ।
ਝੁਕ ਜਾਂਗੇ, ਲਿਫ ਜਾਂਗੇ। ਹਨੇਰੀ ਆਵੇ ਨਾ, ਇੱਕ ਰੁੱਖ ਹੁੰਦਾ ਉਹ ਐਂ ਕਰਦਾ ਰਹਿੰਦਾ, ਹਨੇਰੀ ਹਟ ਜੇ ਉਹ ਫਿਰ ਇੱਥੇ ਆ ਜਾਂਦਾ। ਤੇ ਕਈ ਵਾਰੀ ਆਪਾਂ ਦੇਖਦੇ ਕੋਈ ਰੁੱਖ ਹੁੰਦਾ, ਹਨੇਰੀ ਆਵੇ ਤਾਂ ਉਹ ਆਕੜਿਆ ਹੁੰਦਾ, ਉਹ ਪੱਟ ਕੇ ਉਹ ਮਾਰਦੀ ਦੂਰ। ਉਹ ਗੱਲ ਆ ਮੇਰਾ ਵੀਰ ਨਾ, ਕਿਸੇ ਫੀਲਡ 'ਚ ਵੀ ਜਿੱਦਿਆ ਨਾ ਕਰੋ, ਸਭ ਪ੍ਰੇਮ ਪਿਆਰ ਨਾਲ ਰਿਹਾ ਕਰੋ।
ਸਹੀ।
ਡਾਊਟ ਮਨਾਂ 'ਚ ਪੈ ਜਾਂਦੇ ਆ, ਮੈਂ ਨਹੀਂ ਕਹਿੰਦਾ, ਸਵਾਦ ਨਾਲ ਜੀਓ।
ਚਾਰ ਦਿਨ ਆਏ ਆ ਬਾਈ ਜ਼ਿੰਦਗੀ ਤੇ ਹੱਸ ਕੇ ਕੱਢੋ, ਸਹੀ ਗੱਲ ਆ।
ਹਾਂ, ਡਾਊਟ ਮਨਾਂ 'ਚ ਪੈ ਜਾਂਦੇ ਆ। ਜਿਵੇਂ ਹੁਣ ਵੀਡੀਓ ਬਣਾਉਣੀ ਜਾਂ ਕੋਈ ਵੀ ਇਹਦਾ ਵੀਰ ਨੇ ਜਿਵੇਂ ਗੱਲ ਕੋਈ ਵੀ ਕਰ ਲੋ ਯਾਰ, ਹਰੇਕ ਗੱਲ ਦੇ ਦੋ ਮਤਲਬ ਨਿਕਲਦੇ ਆ। ਅਗਲਾ ਬੰਦਾ ਸੋਚ ਲੈਂਦਾ ਯਾਰ ਕਿਤੇ ਇਹ ਗੱਲ ਮੈਨੂੰ ਕਹਿਤੀ ਆ। ਡਾਊਟ ਨਾ ਰੱਖੋ, ਸਿੱਧਾ ਜਾਓ ਅਗਲੇ ਕੋਲ, ਵੀਰ ਭਰਾ ਵੀ ਕੋਈ ਮਨ 'ਚ ਡਾਊਟ ਆ ਕਲੀਅਰ ਕਰ ਲਓ, ਲੜਨ ਨਾਲੋਂ ਚੰਗਾ।
ਹਾਂਜੀ
ਬਾਅਦ ਵਿੱਚ ਸਾਰੀਆਂ ਉਮਰਾਂ ਲੱਗ ਜਾਂਦੀਆਂ। ਮੈਨੂੰ ਪੁੱਛਿਆ ਕਰੋ ਮਹੀਨੇ 'ਚ ਤੁਹਾਨੂੰ ਨਾ ਫਿਰ ਉਹੀ ਗੱਲਾਂ ਵੀ ਅੱਧੇ ਦਿਨ ਮੇਰੇ ਸਰਕਾਰੀ ਕੋਟੇ 'ਚ ਹੀ ਲੰਘ ਜਾਂਦੇ ਨੇ। ਬਚੋ ਇਹਨਾਂ ਕੰਮਾਂ ਤੋਂ, ਪਤਾ ਕਿੰਨੇ ਪਛਤਾਈ ਦਾ ਬਾਅਦ ਵਿੱਚ। ਮੈਂ ਬਹੁਤ ਵੀਡੀਓ ਜ਼ਿਕਰ ਕਰ ਚੁੱਕਾ। ਬਚੋ, ਦੋ ਮਿੰਟ ਦਾ ਗੁੱਸਾ ਚਾਰ ਚਾਰ ਪੰਜ ਪੰਜ ਸਾਲ ਮੁੜ ਕੇ ਨਾ ਜੁੱਤੀਆਂ ਘਾ ਜਾਂਦੀਆਂ। ਸਿਆਣਿਆਂ ਨੇ ਕਹਾਵਤਾਂ ਐਵੇਂ ਨਹੀਂ ਬਣਾਈਆਂ। ਤੇ ਜਿੱਦਣ ਪਤਾ ਲੱਗ ਜਾਣਾ ਵੀ ਅੱਜ ਜਾਣਾ ਤੇ ਮਰਨ ਹੋ ਜਾਂਦਾ ਵੀ ਨਹੀਂ ਯਾਰ, ਹੁਣ ਨਾ ਕਿਤੇ ਜਾਨ ਬਾਜੇ ਨਾ ਲੁਕ ਜਾਈਏ ਕਿਤੇ, ਪਰ ਛੁੱਟਦੀ ਨਹੀਂ ਮੁੜ ਕੇ।
ਹਾਂਜੀ ਸਹੀ ਗੱਲ ਹੈ।
ਮੁੜ ਕੇ ਤਾਂ ਅਗਲਾ ਕਹਿੰਦੇ ਪੁੱਤਰਾ ਨਾ ਆਇਆ ਤੇ ਆ ਜਾਂਗੇ ਲੈਣ, ਹੋ ਤਿਆਰ ਆਦਾ।
ਹਾਂਜੀ ਹਾਂਜੀ
ਚਲੋ ਜ਼ਿਆਦੀਆਂ ਗੱਲਾਂ ਨਹੀਂ ਆਪਾਂ ਕਰਦੇ। ਬਹੁਤ ਸੋਹਣਾ ਵੀਰੇ ਤੂੰ ਤਿਆਰ ਕੀਤਾ।
ਹਾਂਜੀ
ਬਾਪੂ ਜੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਕਹੀਂ।
ਹਾਂਜੀ
ਮਿਲਾਂਗੇ ਜ਼ਰੂਰ ਜਦੋਂ ਅਗਲੀ ਵਾਰੀ ਆਏ, ਬਾਪੂ ਦੀਆਂ ਗੱਲਾਂ ਸੁਣਾਂਗੇ, ਉਹਨਾਂ ਦੇ ਤਜਰਬੇ ਸੁਣਾਂਗੇ, ਵੀਰਾਂ ਨੂੰ ਵੀ ਸੁਣਾਵਾਂਗੇ।
ਹਾਂਜੀ ਹਾਂਜੀ ਜ਼ਰੂਰ। ਹਾਂਜੀ ਹਾਂਜੀ।
ਤੇ ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ, ਵੀਰ ਵੱਲੋਂ ਵੀ, ਮੇਰੇ ਵੱਲੋਂ ਵੀ, ਸਾਰਿਆਂ ਵੱਲੋਂ ਹੀ।
ਹਾਂਜੀ।
ਮਿਲਦੇ ਹਾਂ ਅਗਲੀ ਵੀਡੀਓ 'ਚ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ।